ਆਪਾਂ ਉਸ ਜੰਡ ਦੇ ਆਪਾਂ ਦਰਸ਼ਨ ਕਰਾਉਂਦੇ ਹਾਂ ਜੀ, ਤੇ ਇਹ ਜੰਡ ਦੇ ਇਤਿਹਾਸ ਨਾਲ ਵੀ ਤੁਹਾਨੂੰ ਜੋੜਨ ਦੀ ਕੋਸ਼ਿਸ਼ ਕਰਾਂਗੇ ਜੀ। ਤੇ ਗੁਰੂ ਸਾਹਿਬ ਦੀ ਉਮਰ ਤੋਂ ਕਾਫੀ ਵੱਡਾ ਇੱਕ ਇੱਥੇ ਤਕਰੀਬਨ ਸੌ ਸਾਲ ਤੋਂ ਉੱਪਰ ਸੀਗਾ ਉਹ ਜਿਹੜਾ ਇੱਥੇ ਪਿੰਡ ਦੇ ਵਿੱਚ ਇੱਕ ਬਜ਼ੁਰਗ ਸੀ, ਉਸ ਦਾ ਨਾਮ ਬਲੀਆ ਚੌਧਰੀ ਸੀਗਾ ਜੀ। ਸਿੰਘਾਂ ਨੂੰ ਮਤਲਬ ਜਦੋਂ ਕਿੱਲਾ ਗੱਡਿਆ ਤੇ ਗੁਰੂ ਸਾਹਿਬ ਉਸ ਨੂੰ ਹੱਥ ਨਾਲ ਹਿਲਾ ਕੇ ਦੇਖ ਰਹੇ ਦੇਖ ਰਹੇ ਸੀ ਕਿ ਵੀ ਕਿੱਲਾ ਮਜ਼ਬੂਤ ਹੈ। ਤੇ ਉਸੇ ਦੇ ਮਨ ਦੇ ਵਿੱਚ ਇੱਕ ਖਿਆਲ ਆਇਆ ਵੀ ਗੁਰੂ ਸਾਹਿਬ ਨੇ ਕਿਹਾ ਵੀ ਇਸ ਦੀ ਜਿਹੜਾ ਜਵਾਬ ਆ ਇਹ ਬਲੀਆ ਚੌਧਰੀ ਹੀ ਦੇਵੇਗਾ। ਜੇ ਤੁਸੀਂ ਦਰਸ਼ਨ ਕਰ ਰਹੇ ਹੋ ਗੁਰੂ ਗੋਬਿੰਦ ਸਿੰਘ ਜੀ ਚਰਨ ਛੋਹ ਪ੍ਰਾਪਤ ਸਥਾਨ ਗੁਰਦੁਆਰਾ ਜੰਡਸਰ ਸਾਹਿਬ, ਪਾਤਸ਼ਾਹੀ ਦਸਵੀਂ, ਪੱਕਾ ਕਲਾਂ। ਤੇ ਇੱਥੇ ਗੁਰੂ ਸਾਹਿਬ ਆਏ ਸਨ, ਉਹਦੀ ਚਰਨ ਛੋਹ ਸਥਾਨ ਹੈ ਗੁਰੂ ਸਾਹਿਬ ਦੀ। ਤੁਹਾਨੂੰ ਆਪਾਂ ਦਰਸ਼ਨ ਕਰਨ ਦੇ ਲਈ ਲੈ ਕੇ ਆਏ ਹਾਂ ਤੇ ਤੁਹਾਨੂੰ ਇੱਥੋਂ ਦੇ ਇਤਿਹਾਸ ਤੋਂ ਜਾਣੂ ਕਰਵਾਵਾਂਗੇ ਔਰ ਪਵਿੱਤਰ ਜੰਡ ਦੇ ਵੀ ਦਰਸ਼ਨ ਕਰਾਵਾਂਗੇ। ਤੋ ਜੋ ਉਹ ਜੰਡ ਦਾ ਇਤਿਹਾਸ ਹੈ ਤਾਂ ਉਹਦੇ ਬਾਰੇ ਵੀ ਆਪਾਂ ਦੱਸਣ ਦੀ ਤੁਹਾਨੂੰ ਕੁਛ ਕੋਸ਼ਿਸ਼ ਕਰਾਂਗੇ, ਗੁਰੂ ਸਾਹਿਬ ਦਾ ਇਤਿਹਾਸ ਇਸ ਦੇ ਨਾਲ ਕਿਵੇਂ ਜੁੜਿਆ ਹੋਇਆ ਹੈ ਜੀ। ਤੇ ਆਓ ਤੁਹਾਨੂੰ ਪਹਿਲਾਂ ਆਪਾਂ ਉਸ ਜੰਡ ਦੇ ਆਪਾਂ ਦਰਸ਼ਨ ਕਰਾਉਂਦੇ ਹਾਂ ਜੀ, ਤੇ ਇਹ ਜੰਡ ਦੇ ਇਤਿਹਾਸ ਨਾਲ ਵੀ ਤੁਹਾਨੂੰ ਜੋੜਨ ਦੀ ਕੋਸ਼ਿਸ਼ ਕਰਾਂਗੇ ਜੀ। ਤੇ ਇਹ ਸਥਾਨ ਹੈ ਜੀ ਪੱਕਾ ਕਲਾਂ, ਤਲਵੰਡੀ ਸਾਬੋ ਤੋਂ ਨੇੜੇ ਪੈਂਦਾ ਜੀ ਇਹ ਸਥਾਨ। ਤੇ ਗੁਰੂ ਸਾਹਿਬ ਜੋ ਖਿਦਰਾਣੇ ਦੀ ਜੰਗ ਤੋਂ ਬਾਅਦ ਗੁਰੂ ਸਾਹਿਬ ਇਸ ਇਲਾਕੇ 'ਚ ਲੰਘ ਰਹੇ ਸੀ ਤਾਂ ਉਦੋਂ ਗੁਰੂ ਸਾਹਿਬ ਦੇ ਸਮੇਂ 'ਚ ਇੱਥੇ ਇੱਕ ਪੜਾਅ ਕੀਤਾ ਸੀਗਾ ਜੀ। ਤੇ ਸ਼ਾਮ ਦਾ ਸਮਾਂ ਸੀਗਾ ਜੀ, ਤੇ ਸ਼ਾਮ ਦੇ ਦੀਵਾਨ ਸਜੇ ਹੋਏ ਸੀਗੇ, ਤੇ ਉਦੋਂ ਗੁਰੂ ਸਾਹਿਬ ਇਸ ਸਥਾਨ ਦੇ ਉੱਪਰ ਬੈਠੇ ਸਨ ਜੀ। ਤੇ ਜਿਹੜੀਆਂ ਸੰਗਤਾਂ ਸਨ ਜੋ ਗੁਰੂ ਸਾਹਿਬ ਨੂੰ ਨਮਸਕਾਰ ਕਰ ਰਹੀਆਂ ਸਨ। ਤੇ ਗੁਰੂ ਸਾਹਿਬ ਦੀ ਉਮਰ ਤੋਂ ਕਾਫੀ ਵੱਡਾ ਇੱਕ ਇੱਥੇ ਤਕਰੀਬਨ ਸੌ ਸਾਲ ਤੋਂ ਉੱਪਰ ਸੀਗਾ ਉਹ ਜਿਹੜਾ ਇੱਥੇ ਪਿੰਡ ਦੇ ਵਿੱਚ ਇੱਕ ਬਜ਼ੁਰਗ ਸੀ, ਉਸ ਦਾ ਨਾਮ ਬਲੀਆ ਚੌਧਰੀ ਸੀਗਾ ਜੀ। ਤੇ ਬਲੀਆ ਚੌਧਰੀ ਨੂੰ ਲੱਗਿਆ ਕਿ ਮੇਰੇ ਤੋਂ ਜਿਹੜਾ ਮਤਲਬ ਇਹ ਜਾਂ ਤਾਂ ਲੱਗਦਾ ਵੀ ਛੋਟੀ ਉਮਰ ਦਾ ਹੈ ਜਾਂ ਗੁਰੂ ਸਾਹਿਬ ਨੂੰ ਉਹ ਜਾਣਦਾ ਨਹੀਂ ਸੀ। ਤਾਂ ਸੰਗਤਾਂ ਨੂੰ ਨਮਸਕਾਰ ਕਰ ਸਨ ਕਰ ਰਹੀਆਂ ਸਨ ਗੁਰੂ ਜੀ ਨੂੰ। ਤੇ ਬਲੀਏ ਚੌਧਰੀ ਦੇ ਮਨ ਦੇ ਵਿੱਚ ਜਿਹੜਾ ਇਹ ਇੱਕ ਫੁਰਨਾ ਆਇਆ, ਤੇ ਇਹ ਜਿਹੜਾ ਤੁਸੀਂ ਜੰਡ ਦੇਖ ਰਹੇ ਹੋ ਤੇ ਇਸੇ ਦੇ ਹੀ ਪ੍ਰਤੀ ਇੱਕ ਫੁਰਨਾ ਸੀ ਉਸ ਜਿਹੜਾ ਬਲੀਆ ਚੌਧਰੀ ਸੀ। ਇਹ ਜਿਹੜਾ ਜੰਡ ਤੁਸੀਂ ਦੇਖ ਰਹੇ ਹੋ, ਇਹ ਜੰਡ ਲਾਇਆ ਨਹੀਂ ਸੀ, ਨਾ ਕੁਛ ਉੱਗ ਰਿਹਾ ਸੀਗਾ। ਘੋੜੇ ਨੂੰ ਬੰਨ੍ਹਣ ਦੇ ਲਈ ਇੱਕ ਪਛਾੜੀ ਲਾਈ ਜਾਂਦੀ ਹੈ ਜੀ। ਪਛਾੜੀ ਕੀ ਹੁੰਦੀ ਹੈ? ਇੱਕ ਮੋਟਾ ਕਿੱਲਾ ਗੱਡਿਆ ਜਾਂਦਾ ਕਿ ਰਾਤ ਨੂੰ ਘੋੜਾ ਜਿਹੜਾ ਆਪਣੇ ਆਰਾਮ ਨਾਲ ਬੰਨ੍ਹ ਕੇ ਰਹਿ ਸਕੇ। ਉਸ ਨੂੰ ਇੱਕ ਐਸੇ ਤਰੀਕੇ ਦੇ ਨਾਲ ਕਿੱਲਾ ਗੁੱਡ ਕੇ ਉਸਦੇ ਪਿਛਲੀਆਂ ਲੱਤਾਂ ਬੰਨ੍ਹ ਦਿੱਤੀਆਂ ਜਾਂਦੀਆਂ ਹਨ, ਤੇ ਉਹੀ ਕਿੱਲੇ ਦੇ ਲਈ ਇੱਕ ਮੋਟਾ ਜੰਡ ਦਾ ਕਿੱਲਾ ਗੱਡਿਆ ਗਿਆ।
ਤੇ ਸਿੰਘਾਂ ਨੂੰ ਮਤਲਬ ਜਦੋਂ ਕਿੱਲਾ ਗੱਡਿਆ ਤੇ ਗੁਰੂ ਸਾਹਿਬ ਉਸ ਨੂੰ ਹੱਥ ਨਾਲ ਹਿਲਾ ਕੇ ਦੇਖ ਰਹੇ ਦੇਖ ਰਹੇ ਸੀ ਕਿ ਕਿੱਲਾ ਮਜ਼ਬੂਤ ਹੈ। ਤੇ ਉਸੇ ਦੇ ਮਨ ਦੇ ਵਿੱਚ ਇੱਕ ਖਿਆਲ ਆਇਆ ਵੀ ਇਹ ਗੁਰੂ ਸਾਹਿਬ ਜੇ ਪੂਰੇ ਹਨ ਤਾਂ ਇਹ ਜਿਹੜਾ ਕਿੱਲਾ ਸੁਬਹ ਨੂੰ ਫੁੱਟ ਖੜੇ ਤੇ ਜਿਹੜੀਆਂ ਆਪਦੀਆਂ ਇਹ ਪਲੂਮਣਾ ਕੱਢੇ ਜਾਂ ਲਗਰਾਂ ਕੱਢ ਲਵੇ। ਤੇ ਉਹਨੇ ਮਨ ਦਾ ਵਿੱਚ ਫੁਰਨਾ ਸੀ। ਉਹ ਰਾਤ ਨੂੰ ਜਿਹੜਾ ਦੀਵਾਨ ਖਤਮ ਹੋਏ ਤੇ ਸਵੇਰੇ ਜਦੋਂ ਕੀ ਕੌਤਕ ਵਰਤਦਾ, ਜਦੋਂ ਦਿਨ ਚੜ੍ਹਦਾ ਹੈ ਤੇ ਫੌਜਾਂ ਉੱਠ ਖੜੀਆਂ ਜੀ, ਮਤਲਬ ਨਿਹੰਗ ਸਿੰਘ ਜਿਹੜੇ ਨਾਲ ਸੀਗੇ ਸਿੱਖ ਸੀ ਉੱਠੇ, ਘੋੜਿਆਂ ਦੇ ਖਰਖਰੇ ਹੋਣ ਲੱਗੇ, ਲੰਗ ਲੋਹ ਲੰਗਰ ਤਪੇ। ਤੇ ਇੱਕ ਸਿੰਘ ਦੀ ਜਿਹੜੀ ਨਜ਼ਰ ਪਈ ਤਾਂ ਉਸਨੇ ਪੁੱਛਿਆ ਕਿ ਗੁਰੂ ਸਾਹਿਬ ਇਹ ਕੀ ਕੌਤਕ ਹੋਇਆ ਕਿ ਜਿਹੜਾ ਇਹ ਜਿਹੜਾ ਆਪਾਂ ਪਛਾੜੀ ਦੇ ਲਈ ਕਿੱਲਾ ਗੱਡਿਆ ਸੀ ਉਹ ਹਰਾ ਹੋ ਚੁੱਕਿਆ ਜੀ ਤੇ ਇਸ ਨੇ ਲਗਰਾਂ ਕੱਢ ਲਈਆਂ ਹਨ। ਤੇ ਗੁਰੂ ਸਾਹਿਬ ਨੇ ਕਿਹਾ ਵੀ ਇਸ ਦੀ ਜਿਹੜਾ ਜਵਾਬ ਆ ਇਹ ਬਲੀਆ ਚੌਧਰੀ ਹੀ ਦੇਵੇਗਾ। ਤੇ ਬਲੀਆ ਚੌਧਰੀ ਨੂੰ ਵੀ ਪਤਾ ਲੱਗਿਆ ਕਿ ਇਹ ਜਿਹੜਾ ਕਿੱਲਾ ਫੁੱਟ ਚੁੱਕਿਆ, ਜਿਹੜਾ ਆਪਣੇ ਤਾਂ ਮਨ ਦੇ ਵਿੱਚ ਇੱਕ ਫੁਰਨਾ ਹੀ ਆਇਆ ਸੀਗਾ ਤੇ ਉਹ ਜਿਹੜਾ ਇਹ ਕਿੱਲਾ ਪੂਰਾ ਮਤਲਬ ਜਿਹੜੀ ਆਪਣੀ ਮਨ ਦੇ ਵਿੱਚ ਸ਼ੰਕਾ ਸੀ, ਆਪਣਾ ਸ਼ੰਕਾ ਦੂਰ ਚੁੱਕੇ, ਇਹ ਪੂਰੇ ਗੁਰੂ ਹਨ। ਤੇ ਉਹਨਾਂ ਨੇ ਜਿਹੜਾ ਪੈਰਾਂ ਦੇ ਵਿੱਚ ਨਤਮਸਤਕ ਹੋ ਕੇ ਗੁਰੂ ਸਾਹਿਬ ਤੋਂ ਮਾਫੀ ਮੰਗੀ ਤੇ ਉਸ ਦਾ ਜਿਹੜਾ ਹਕਾਰ ਟੈਲਾ ਹੋਇਆ ਸੀਗਾ ਜੀ। ਤੇ ਇਹੀ ਜਿਹੜਾ ਸਥਾਨ ਹੈ ਜੰਡ ਸਾਹਿਬ, ਤਾਂ ਉਸ ਤੋਂ ਬਾਅਦ ਜਿਹੜਾ ਇਸ ਦੀ ਸਥਾਨ ਦੇ ਉੱਪਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ ਤੇ ਪੁਰਾਤਨ ਸਥਾਨ ਹੈ ਜਿਹੜਾ ਪੁਰਾਣਾ ਜੰਡ, ਉਸੇ ਤਰੀਕੇ ਦੇ ਨਾਲ ਜਿਹੜੇ ਦੇ ਆਪਾਂ ਪਛਾੜੀ ਲੱਗੀ ਸੀਗੀ ਜੀ ਤੇਰੇ ਘੋੜਿਆਂ ਦੀ, ਤੇ ਉਹ ਜਿਹੜਾ ਜੰਡ ਅੱਜ ਤੱਕ ਵੀ ਜਿਹੜਾ ਇਹ ਸੰਭਾਲ ਕੇ ਰੱਖਿਆ ਹੋਇਆ ਜੀ। ਪਰ ਦਰਬਾਰ ਸਾਹਿਬ ਜਿਹੜੀ ਹੁਣ ਨਵੀਨੀਕਰਨ ਹੋ ਰਿਹਾ, ਹੁਣ ਇੱਥੇ ਜਿਹੜਾ ਬਿਲਡਿੰਗ ਬਣ ਰਹੀ ਹੈ ਜੀ ਤੇ ਉਹਦਾ ਜਿਹੜਾ ਹੁਣ ਅਗਲਾ ਕੰਮ ਚੱਲ ਰਿਹਾ ਜੀ। ਤੇ ਇਹੀ ਜਿਹੜਾ ਸਥਾਨ ਹੈ ਦਮਦਮਾ ਸਾਹਿਬ ਤੋਂ ਤਕਰੀਬਨ ਪੰਦਰਾਂ ਕੁ ਕਿਲੋਮੀਟਰ ਪਿੱਛੇ ਰਹਿ ਜਾਂਦਾ ਜੀ ਇਹ ਸਥਾਨ। ਤੇ ਇਹ ਤੁਹਾਨੂੰ ਆਪਾਂ ਦਰਸ਼ਨ ਕਰਾਏ ਗੁਰੂ ਗੋਬਿੰਦ ਸਿੰਘ ਜੀ ਚਰਨ ਛੋਹ ਸਥਾਨ ਪੱਕਾ ਕਲਾਂ ਦੇ ਜੀ। ਤੇ ਅੱਗੇ ਤੋਂ ਆਪਾਂ ਜਿਹੜਾ ਤੁਹਾਨੂੰ ਦਰਸ਼ਨ ਕਰਾਵਾਂਗੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਲੈ ਕੇ ਚੱਲਾਂਗੇ ਜੀ। ਤੇ ਵੀਡੀਓ ਨਾਲ ਲਗਾਤਾਰ ਜੁੜੇ ਰਹਿਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।